ਸੋਸ਼ਲ ਮੀਡੀਆ ਦੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਬਹੁਤ ਹੀ ਵਧੀਆ ਪਰਿਵਾਰ ਦਾ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਅੱਗੇ। ਇਹ ਜੋ ਰਿਸ਼ਤਾ ਹੈ, ਜੱਟ ਸਿੱਖ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਜੀ। ਇਹ ਇਕੱਲੀਆਂ ਭੈਣਾਂ ਹੀ ਭੈਣਾਂ ਹਨ, ਭਰਾ ਨਹੀਂ ਹੈਗਾ। ਇਹ ਉਸ ਪਰਿਵਾਰ ਦਾ ਰਿਸ਼ਤਾ ਜੀ। ਪਰਿਵਾਰ ਬਹੁਤ ਹੀ ਵਧੀਆ, ਮਿਲਣਸਾਰ, ਆਪਣਾ ਆਉਦਾ ਹੀ ਪਰਿਵਾਰ ਹੈ ਤੇ ਬੜਾ ਵਧੀਆ ਤੇ ਨਾਈਸ ਪਰਿਵਾਰ ਹੈ ਜੀ, ਜੋ ਅੱਜ ਰਿਸ਼ਤਾ ਲੈ ਕੇ ਹਾਜ਼ਰ ਹਾਂ। ਇਹ ਲੜਕੀ ਦੀ ਡੇਟ ਆਫ ਬਰਥ ਉੱਨੀ ਸੌ ਨੜਿੰਨਵੇਂ ਦੀ ਏ, ਹਾਈਟ ਪੰਜ ਫੁੱਟ ਪੰਜ ਇੰਚ। ਇਹਨਾਂ ਕੋਲ ਆਪਣੀ ਡੇਢ ਦੋ ਕਿੱਲੇ ਜ਼ਮੀਨ ਏ। ਇਹ ਚਾਹੁੰਦੇ ਹਨ ਕੋਈ ਮੁੰਡਾ ਨੌਕਰੀ ਤੇ ਹੋਵੇ, ਕਿੱਲੇ ਡੇਢ ਚਾਹੇ ਜ਼ਮੀਨ ਹੋਵੇ, ਦੋ ਕਿੱਲੇ ਹੋਵੇ, ਚਾਹੇ ਆਰਮੀ ਦੀ ਜੌਬ ਨੂੰ ਪਹਿਲ ਦਿੰਦੇ ਹਨ ਜਾਂ ਪੰਜਾਬ ਪੁਲਿਸ ਵਿੱਚ ਜਾਂ ਵਧੀਆ ਇੱਥੇ ਪ੍ਰਾਈਵੇਟ ਜੌਬ ਤੇ ਹੋਵੇ ਤੇ ਨਾਲ ਕੋਈ ਚਾਰ ਤੋਂ ਪੰਜ ਕਿੱਲੇ ਜ਼ਮੀਨ ਹੋਵੇ, ਕਿਉਂਕਿ ਇਹ ਬਹੁਤ ਹੀ ਵਧੀਆ ਪਰਿਵਾਰ ਤੇ ਵੈਸ਼ਨੂੰ ਪਰਿਵਾਰ ਚਾਹੁੰਦੇ ਹਨ। ਇਹਨਾਂ ਘਰੇ ਆਂਡਾ ਮੀਟ ਦਾਰੂ ਨਹੀਂ ਹੈਗਾ। ਇਹ ਇਕੱਲੀਆਂ ਭੈਣਾਂ ਹੀ ਭੈਣਾਂ ਹਨ। ਇਹ ਆਂਹਦੇ ਹਨ ਸਾਨੂੰ ਜਵਾਈ ਨਹੀਂ, ਪੁੱਤ ਚਾਹੀਦਾ। ਉਸ ਮੁਤਾਬਕ ਜੇ ਕੋਈ ਨੇੜੇ ਦਾ ਢੁੱਕਦਾ ਰਿਸ਼ਤਾ ਦਿਸਦਾ ਹੋਵੇ, ਢੇਰੂ ਗੋਪੇ ਦੇ ਨੰਬਰ ਦਿੱਤੇ ਗਏ ਹਨ ਅਠਾਨਵੇਂ ਅੱਠ ਇਕਿਆਸੀ ਅਠਤਾਲੀ ਪੰਜ ਬੱਤੀ, ਚੁਰਾਨਵੇਂ ਇੱਕ ਇਕਹੱਤਰ ਪੱਚੀ ਪੰਜ ਪੰਜਾਹ। ਤੁਸੀਂ ਚੰਗੇ ਚੰਗੇ ਰਿਸ਼ਤਿਆਂ ਵਾਸਤੇ ਢੇਰੂ ਗੋਪੇ ਦੇ ਪੇਜ ਨੂੰ ਲਾਈਕ ਤੇ ਫੋਲੋ ਕਰੋ। ਮਿਲਦੇ ਹਾਂ ਹੋਰ ਨਵੇਂ ਰਿਸ਼ਤਿਆਂ ਦੇ ਨਾਲ। ਸਤਿ ਸ੍ਰੀ ਅਕਾਲ ਜੀ।